ਮਾਨਯੋਗ ਸੀਐਮ ਸਾਹਿਬ ਨੇ ਜਿਹੜਾ 1 ਮਾਰਤੋਂ ਯੋਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੈ ਉਹਦੇ ਤਹਿਤ ਤਰਨਤਾਲ ਪੁਲਿਸ ਵੱਲੋਂ ਨਿਰੰਤਰ ਨਸ਼ੇ ਸਮਗਰ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਭਈਆ ਫਲਾਣਾ ਚਮਕੌਰ ਸਿੰਘ ਉਸ ਚਮਕੂ ਜਿਹੜਾ ਕਿ ਨਸ਼ੇ ਦਾ ਕਾਰੋਬਾਰ ਕਰਦਾ ਹੈ ਇਹਦੇ ਖਿਲਾਫ 9 ਤੋਂ ਵੱਧ ਪਰਚੇ ਦਰਜ ਆ ਜਦੋਂ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰਵਾਈ ਗਈ ਤੇ ਇਹ ਪਤਾ ਲੱਗਿਆ ਕਿ ਬਈ ਇਹਨੇ ਜਿਹੜੀ ਸਰਕਾਰੀ ਜ਼ਮੀਨ ਹੈ ਸਰਕਾਰੀ ਜ਼ਮੀਨ ਤੇ ਨਸ਼ੇ ਦੇ ਪੈਸੇ ਨਾਲ ਮਕਾਨ ਬਣਾਇਆ ਸੀਗਾ ਉਸ ਤੋਂ ਬਾਅਦ ਪੱਤੀਆ ਸਾਹਿਬ ਪੱਤੀਆ ਦੀ ਅਪੀਲ ਕਰੋ ਪੱਤੀਆ ਸਾਹਿਬ ਪੱਤੀ ਨਹੀਂ ਕਾਨੂੰਨ ਉਸ ਅਨੁਸਾਰ ਕੰਮ ਕਰਦੇ ਹੋਏ ਇਹ ਪਾਇਆ ਗਿਆ ਕਿ ਬਈ ਜਿਹੜੀ ਇਹਨੇ ਨਸ਼ੇ ਦੀ ਕਮਾਈ ਤੋਂ ਪ੍ਰਾਪਰਟੀ ਬਣਾਈ ਹੈ ਇਹ ਨਜਾਇਜ਼ ਤੌਰ ਤੇ ਤੇ ਬਣੀ ਹੋਈ ਹੈ ਇਹ ਜਿਹੜੀ ਇਹਦੀ ਮਾਲਕੀ ਹੈ ਇਹ ਸਤ ਪੰਜਾਬ ਦਾ ਨਾਤੇ ਬੋਲਦੀ ਹੈ ਤੇ ਉਸੇ ਨਜਾਇਜ਼ ਕਬਜ਼ੇ ਤੋਂ ਛਡਾਉਣ ਲਈ ਅ ਅ ਤੈਸਿਲਾ ਸਾਹਿਬ ਨੇ ਸਾਡੇ ਤੋਂ ਸਿਕਿਉਰਿਟੀ ਦੀ ਮੰਗ ਕੀਤੀ ਸੀਗੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤੇ ਅੱਜ ਜਿਹੜਾ ਇਹ ਮਕਾਨ ਹੈ ਇੱਥੇ ਨਜਾਇਜ਼ ਤੌਰ ਤੇ ਜਿਹੜਾ ਬਣਿਆ ਸੀਗੇ ਉਹਨੂੰ ਡਹਾਇਆ ਗਿਆ ਹੈ ਸਰ ਪਰ ਪਰਚੇਜ ਕਰਕੇ ਕਿੰਨੀ ਕੁਆਂਟੀਟੀ ਰਹੀ ਹੈ ਇਹਦੀ ਕਿ ਮੈਕਸਿਮਮ ਕੁਆਂਟੀਟੀ ਦੀ ਕਿੰਨੀ ਰਹੀ ਇਹਦੇ ਇਹਦੇ ਖਿਲਾਫ ਵੀ ਕਮਰਸ਼ੀਅਲ ਵੀ ਪਰਚੇ ਦਰਜ ਹੈ ਟੋਟਲ 9 ਐਫ ਆਈ ਆ ਦੇ ਖਿਲਾਫ ਦਰਜ ਹੈ ਤੇ ਤਰੰਤਾਂ ਪੁਲਿਸ ਤੋਂ ਇਲਾਵਾ ਜਿਹੜੀ ਕਿ ਇਹ ਕਮਾਰ ਤੋਂ ਲੈ ਕੇ ਹੁਣ ਤੱਕ 13 ਕਰੋੜ ਦੀ ਵੱਡੇ ਸਮਗਲਰਾਂ ਦੀ ਪ੍ਰਾਪਰਟੀ ਵੀ ਜਿਹੜੀ ਕਿ 68 ਐਫ ਦੇ ਤਹਿਤ ਫ੍ਰੀਜ਼ ਕਰ ਚੁੱਕੀ ਹੈ ਇਸ ਤੋਂ ਇਲਾਵਾ ਦੱਸ ਦਈਏ ਕਿ ਪਿਛਲੇ ਅ ਅਮਰ ਜੋੜ ਜੋਤਾ ਉਹਨੂੰ ਵੀ 85 ਕਿਲੋ ਹਿਰੋਇਨ ਦੇ ਨਾਲ ਜਿਹੜਾ ਹੈ ਕਿ ਤਰੰਤਰਾਂ ਤੇ ਸੋਲੋ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਸਾਡੀ ਜਿਹੜੀ ਇਹ ਮੁਹਿੰਮ ਇਦਾ ਹੀ ਚੱਲੀ ਰਹੇਗੀ ਤੇ ਆਹ ਨਾਲੇ ਸਮਾਂ ਚ ਲਈ ਆਪਾਂ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਵੀ ਆਪਾਂ ਨਸ਼ਾ ਮੁਕਤ ਪੰਜਾਬ ਨਸ਼ਾ ਮੁਕਤ ਸਤਨ ਬਣਾਉਣਾ ਹੈ ਉਹਦੇ ਤਹਿਤ ਅਸੀਂ ਨਿਰੰਤਰ ਕਾਰਵਾਈ ਜਿਹੜੀ ਕਰਦੇ ਕਰਦੇ ਸਰ ਇਹ ਇਹ ਨਜਾਇਜ਼ ਪ੍ਰਾਪਰਟੀ ਤਾਂ ਢਾਈ ਗਈ ਹੈ ਜਾਂ ਇਹ ਨਸ਼ਾ ਤੱਕਸੀ ਤਾਂ ਨਹੀਂ ਗਈ ਇਹ ਪ੍ਰਾਪਰਟੀ ਜਿਹੜੀ ਸੀਗੀ ਨਜਾਇਜ਼ ਤੌਰ ਤੇ ਬਣੀ ਹੋਈ ਸੀਗੀ ਉਸ ਤੋਂ ਇਲਾਵਾ ਨਾਲ ਹੀ ਇਹ ਵੀ ਦੱਸ ਦਈਏ ਕਿ ਬਈ ਇਸ ਤੇ ਸਮਗਲਿੰਗ ਦੇ ਪਰਚੇ ਵੀ ਦਰ ਸੀਗੇ ਤੇ ਦੋਵੇਂ ਹੀ ਗੱਲਾਂ ਸੀਗੀ ਠੀਕ ਬਿਲਕੁਲ ਇਹ ਸਨ ਤ ਫਰੀਜ਼ ਵੀ ਦੇਖੋ ਜੀ ਹੁਣ ਤੱਕ 13 ਕਰੋੜ ਦੀ ਅਸੀਂ 2 ਮਹੀਨੇ ਦੌਰਾਨ ਅਸੀਂ ਪ੍ਰੋਪਰਟੀ ਫਰੀਜ਼ ਕਰਾ ਚੁੱਕੇ ਹਾਂ ਜਿਹੜੇ ਕਿ ਅਮਰਸ਼ਾਲੀ ਦੇ ਸਾਡੇ ਵਿੱਚ ਬੰਦੇ ਫੜੇ ਗਏ ਸੀਗੇ ਅੱਜ ਇਹੀ ਕੱਢ ਆਇਆ ਜਾ ਰਿਹਾ ਜੀ ਤੇ ਬਾਕੀ ਆਨਰੇ ਸਮਾਜ ਚ ਹੋਰ ਪ੍ਰੋਪਰਟੀ ਆਇਡੈਂਟੀਫਾਈ ਕਰਕੇ ਜਿਹੜੀ ਨਜਾਇਜ਼ ਤੌਰ ਤੇ ਬਣੀ ਹੈ ਉਹ ਜਦੋਂ ਸਾਨੂੰ ਸਿਕਿਉਰਿਟੀ ਦੀ ਲੋਡ ਡਿਮਾਂਡ ਕੀਤੀ ਜਾਵੇਗੀ ਅਸੀਂ ਪ੍ਰੋਵਾਈਡ ਕਰਾਂਗੇ ਸਰ ਚੰਕੌਰ ਸਿੰਘ ਜੇਲ੍ਹ ਚ ਹੈ ਜਾਂ ਕਿਸ ਤਰ੍ਹਾਂ ਪੀਓ ਹੈ ਉਹ ਦੇਖੋ ਜੀ ਇਹ ਦਾ ਅੰਡਰ ਟ੍ਰਾਇਲ ਕੇਸ ਹੈ ਬਾਕੀ ਤੁਹਾਨੂੰ ਦੇਖਵਾ